ਪਿਛਲੇ 3 ਦਿਨ ਪਹਿਲਾਂ ਜਿਸ ਪ੍ਰਕਾਰ ਇਨਕਮ ਟੈਕਸ ਡਿਪਾਰਟਮੈਂਟ ਨੇ ਅਚਨਚੇਤ ਕਾਂਗਰਸ ਪਾਰਟੀ ਦੇ ਖਾਤਿਆਂ ਨੂੰ ਸੀਲ ਕਰ ਦਿੱਤਾ, ਹੁਣ ਜੇ ਸਾਡੇ ਖਾਤੇ ਸੀਲ ਕਰ ਦਿਓਗੇ ਤਾਂ ਜਿਹੜਾ ਕੋਈ ਅਸੀਂ ਖਰਚਾ ਕਰਨਾ ਹੋਏਗਾ, ਉਹ ਕਿੱਦਾਂ ਕਰਾਂਗੇ? ਹਾਲਾਂਕਿ ਇਹ ਸਰਾਸਰ ਧੱਕਾ ਜ਼ਾਸਤੀ ਹੈ। ਲਾਉਣ ਆਏ ਸੀ Modi ਸਾਹਬ ਨੇ ਦੇਸ਼ ਸਾਰਾ ਵੇਚਦਾ ਹਾਂ, ਤਿੰਨ ਚੀਜ਼ਾਂ ਮੁੱਲ ਲੈ ਲੀਆਂ ਪੱਕੇ ਤੌਰ ਤੇ, ED, CBI ਤੇ ਇਨਕਮ ਟੈਕਸ। ਹੁਣ ਜਿਸ ਨੂੰ ਵੀ ਡਰਾਉਣਾ ਧਮਕਾਉਣਾ ਹੁੰਦਾ ਹੈ, ਉਹਨੂੰ ਇਹਨਾਂ ਏਜੰਸੀਆਂ ਦਾ ਇਸਤੇਮਾਲ ਕਰਕੇ ਡਰਾਉਂਦੇ ਧਮਕਾਉਂਦੇ ਆ।
ਮੋਹਾਲੀ ਦੇ ਵਿੱਚ ਵੀ, ਚੰਡੀਗੜ੍ਹ ਦੇ ਵਿੱਚ ਵੀ ਥਾਂ ਤੇ ਪ੍ਰੋਟੈਸਟ ਕੀਤਾ ਜਾ ਰਿਹਾ ਇਨਕਮ ਟੈਕਸ ਦਫ਼ਤਰ ਦੇ ਬਾਹਰ।
ਦੇਖੋ ਜੀ, ਇਹ ਦੇਸ਼ ਭਰ ਦੇ ਵਿੱਚ ਅੱਜ ਇਨਕਮ ਟੈਕਸ ਡਿਪਾਰਟਮੈਂਟ ਦੇ ਦਫ਼ਤਰਾਂ ਦੇ ਬਾਹਰ, ਹੈੱਡਕੁਆਟਰਸ ਜਿਹੜੇ ਨੇ, ਉਹਨਾਂ ਦੇ ਬਾਹਰ ਧਰਨੇ ਕਾਂਗਰਸ ਪਾਰਟੀ ਲਾ ਰਹੀ ਹੈ। ਉਹਦਾ ਕਾਰਨ ਇਹ ਹੈ ਕਿ ਪਿਛਲੇ 3 ਦਿਨ ਪਹਿਲਾਂ ਜਿਸ ਪ੍ਰਕਾਰ ਇਨਕਮ ਟੈਕਸ ਡਿਪਾਰਟਮੈਂਟ ਨੇ ਅਚਨਚੇਤ ਕਾਂਗਰਸ ਪਾਰਟੀ ਦੇ ਖਾਤਿਆਂ ਨੂੰ ਸੀਲ ਕਰ ਦਿੱਤਾ ਗਿਆ, ਬਹਾਨਾ ਬਣਾ ਕੇ ਕਿ ਅਸੀਂ ਇਨਕਮ ਟੈਕਸ ਰਿਟਰਨ ਜਿਹੜੀ ਹੈ ਉਹ ਲੇਟ ਭਰੀ ਹੈ, ਸੋ ਅਸੀਂ ਤੁਹਾਨੂੰ ਹਰਜਾਨਾ ਭਰਦੇ ਹਾਂ। ਆਲਰੇਡੀ ਜਿਹੜਾ ਕੇਸ ਹੈ ਟ੍ਰਿਬਿਊਨਲ ਕੋਲੇ ਸਾਡਾ ਚੱਲ ਰਿਹਾ ਹੈ। ਟ੍ਰਿਬਿਊਨਲ ਜੋ ਫੈਸਲਾ ਕਰੇਗਾ ਉਹ ਸਾਨੂੰ ਮਨਜ਼ੂਰ ਹੋਏਗਾ। ਉਸ ਤੋਂ ਬਾਅਦ ਸੁਪਰੀਮ ਕੋਰਟ ਹੈ, ਹਾਈ ਕੋਰਟ ਹੈ। ਲੇਕਿਨ ਅਚਨਚੇਤ ਖਾਤੇ ਬੰਦ ਜਿਹੜੇ ਕੀਤੇ ਗਏ, ਉਹ ਮੈਂ ਸਮਝਦਾ ਕਿ ਸਰਾਸਰ ਡੈਮੋਕ੍ਰੇਸੀ ਦਾ ਔਰ ਆਪੋਜੀਸ਼ਨ ਪਾਰਟੀਆਂ ਦਾ ਜਿਹੜੀ ਸਾਹ ਪ੍ਰਣਾਲੀ ਹੈ, ਯਾਨੀ ਕਿ ਜਿਸ ਘਰ ਦੀ ਜਾਂ ਜਿਸ ਪਰਿਵਾਰ ਦੀ ਜਾਂ ਜਿਸ ਪਾਰਟੀ ਦੀ ਜਾਂ ਜਿਸ ਕੋਈ ਵੀ ਕੰਪਨੀ ਦੀ ਅਗਰ ਉਹਦੇ ਖਾਤੇ ਸੀਲ ਕਰ ਦਿਓਗੇ ਤਾਂ ਜੋ ਆਪਰੇਟ ਹੀ ਨਾ ਕਰਨ ਪਾਉਣ। ਇਹ ਪੁਰਾਣਾ ਕੇਸ ਹੈ, ਕੋਈ ਅੱਜ ਦਾ ਨਵਾਂ ਕੇਸ ਨਹੀਂ। ਔਰ ਇਹ ਅਚਨਚੇਤ ਜਦੋਂ ਇਲੈਕਸ਼ਨ ਆ ਗਏ, ਅੱਜ ਇਲੈਕਸ਼ਨ 3 ਮਹੀਨੇ ਰਹਿ ਗਏ, ਹੁਣ ਜੇ ਸਾਡੇ ਖਾਤੇ ਸੀਲ ਕਰ ਦਿਓਗੇ ਤਾਂ ਜਿਹੜਾ ਕੋਈ ਅਸੀਂ ਖਰਚਾ ਕਰਨਾ ਹੋਏਗਾ ਉਹ ਕਿੱਦਾਂ ਕਰਾਂਗੇ? ਹਾਲਾਂਕਿ ਇਹ ਸਰਾਸਰ ਧੱਕਾ ਜ਼ਾਸਤੀ ਹੈ। ਬਹੁਤ ਵੱਡਾ ਇੱਕ ਫੈਸਲਾ ਜਿਹੜਾ ਇਲੈਕਟੋਰਲ ਬੌਂਡਸ ਦੇ ਖਿਲਾਫ ਸੁਪਰੀਮ ਕੋਰਟ ਨੇ ਕੀਤਾ, ਕਿਹਾ ਹੈ, ਉਹਨਾਂ ਨੇ ਕਿਹਾ ਇਹ ਲੀਗਲ ਕਰਪਸ਼ਨ ਕਰ ਦਿੱਤੀ ਗਈ ਹੈ ਕਰਪਸ਼ਨ ਪਾਰਟੀਆਂ ਦੀ। ਔਰ ਜਿਸ ਪ੍ਰਕਾਰ ਪਿਛਲੇ 6 ਸਾਲਾਂ 'ਚ 6500 ਕਰੋੜ ਰੁਪਇਆ ਇਲੈਕਟੋਰਲ ਬੌਂਡ, ਯਾਨੀ ਕਿ ਕਾਰਪੋਰੇਟ ਘਰਾਣਿਆਂ ਨੇ ਪੈਸਾ ਦਿੱਤਾ ਬੀਜੇਪੀ ਨੂੰ, 97% ਬੀਜੇਪੀ ਪੈਸਾ ਲੈ ਗਈ, 3% ਅਦਰ ਦੇਸ਼ ਦੀਆਂ ਪਾਰਟੀਆਂ। ਔਰ ਉਹਦੇ 'ਚ ਇਹ ਵੀ ਕਿਹਾ ਗਿਆ, ਇਹਨਾਂ ਨੇ ਸੰਸ਼ੋਧਨ ਕੀਤਾ ਸੀ ਕਿ ਇਲੈਕਟੋਰਲ ਬੌਂਡ ਜਦੋਂ ਕੋਈ ਦੇਗਾ ਔਰ ਕੋਈ ਕਿਸੇ ਪ੍ਰਕਾਰ ਦੀ ਆਰਟੀਆਈ ਨਹੀਂ ਲੈ ਸਕਦਾ, ਅਸੀਂ ਕਿਸੇ ਪ੍ਰਕਾਰ ਦੀ ਕੋਈ ਇਨਫੋਰਮੇਸ਼ਨ ਨਹੀਂ ਦਿਆਂਗੇ। ਇਸ ਤੋਂ ਪਹਿਲਾਂ ਇਹ ਕਾਨੂੰਨ ਸੀ, ਲੇਕਿਨ ਆਮਦਨ ਚੋਂ ਕੇਵਲ 10% ਜਿਹੜਾ ਹਿੱਸਾ ਹੈ ਆਮਦਨ ਚੋਂ 10% ਕਿਸੇ ਪਾਰਟੀ ਨੂੰ ਦੇ ਸਕਦਾ ਹੈ, ਜਿਹਦੇ ਤੇ ਇਨਕਮ ਟੈਕਸ ਦਾ ਕਿਸੇ ਪ੍ਰਕਾਰ ਦਾ ਕੋਈ ਟੈਕਸ ਨਹੀਂ ਲੱਗੇਗਾ। ਹੁਣ ਚਾਹੇ 100 ਕਰੋੜ ਦੇਵੇ, 50 ਕਰੋੜ ਦੇਵੇ, ਉਹਦੇ ਤੇ ਕੋਈ ਟੈਕਸ ਨਹੀਂ ਲੱਗੇਗਾ, ਚਾਹੇ 500 ਕਰੋੜ ਦੇਵੇ, ਤੇ ਨਾ ਹੀ ਉਹਦੀ ਇਨਫੋਰਮੇਸ਼ਨ ਕਿਸੇ ਨੂੰ ਦੱਸੀ ਜਾਏਗੀ। ਹਾਲਾਂਕਿ SBI ਨੂੰ ਇਹ ਦਿੱਤਾ ਗਿਆ ਇਹ ਕੰਮ, SBI bank ਜਿਹੜਾ ਇਲੈਕਟੋਰਲ ਬੌਂਡਸ ਦਿੰਦਾ ਹੈ, ਸਮੇਂ-ਸਮੇਂ ਸਿਰ ਜਦੋਂ ਰਿਜ਼ਰਵ ਬੈਂਕ ਦੇ ਮੁਖੀਆ ਤੋਂ ਇਨਫੋਰਮੇਸ਼ਨ ਮੰਗੀ ਗਈ, ਉਹਨਾਂ ਨੇ ਕਿਹਾ ਕਿ ਇਹ ਸਾਰਾ ਸਿਸਟਮ ਤਹਿਸ ਨਹਿਸ ਹੋ ਜਾਏਗਾ, ਇਹ ਤੁਸੀਂ ਨਾ ਕਰੋ। ਲੇਕਿਨ ਆਲਰੇਡੀ ਸਲਾਹ ਉਦੋਂ ਮੰਗੀ ਗਈ 3 ਦਿਨ ਪਹਿਲਾਂ, ਤੇ ਜਦੋਂ ਫਾਈਨਾਂਸ ਡਿਪਾਰਟਮੈਂਟ ਦੀ ਬੁੱਕਲੈਟ ਛਪ ਚੁੱਕੀ ਸੀ, ਅਨਾਉਂਸਮੈਂਟ ਕਰਨੀ ਸੀ। ਸੋ ਮੇਰੇ ਕਹਿਣ ਦਾ ਮਤਲਬ, ਕਿੱਡਾ ਵੱਡਾ BJP ਦਾ ਘੁਟਾਲਾ ਹੈ। ਅੱਜ ਸਾਨੂੰ ਲੋਕ ਕਹਿੰਦੇ ਕਿ 70 ਸਾਲ ਮੇਂ ਕਿਆ ਕੀਆ? 70 ਸਾਲਾਂ ਦੀ ਪਾਰਟੀ ਕੋਲੇ, 138 ਵਰ੍ਹੇ ਪੁਰਾਣੀ ਪਾਰਟੀ ਕੋਲੇ, ਦੇਸ਼ ਆਜ਼ਾਦ ਹੋਏ ਨੂੰ 70 ਸਾਲ ਹੋ ਗਏ, ਸਾਡੇ ਕੋਲੇ 170-80 ਕਰੋੜ ਰੁਪਏ ਹੈ। ਦੂਜੇ ਪਾਸੇ ਜਿਹੜੀ 10 ਸਾਲਾਂ ਚ ਹੋਂਦ ਚ ਪਾਰਟੀ ਆਈ ਹੈ, ਉਹਦੇ ਕੋਲੇ 6500 ਕਰੋੜ ਰੁਪਏ ਹੈ। ਇਹ ਅਸੀਂ ਨਹੀਂ ਕਰ ਸਕੇ। ਇਹਦੀ ਕੌਣ ਇਨਕੁਆਇਰੀ ਕਰੇਗਾ, ਜਾਂਚ ਕਰੇਗਾ? ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਘਰਾਣਿਆਂ ਦੇ ਨਾਮ ਉਜਾਗਰ ਕੀਤੇ ਜਾਣ ਜਿਨ੍ਹਾਂ ਘਰਾਣਿਆਂ ਨੇ ਪੋਲੀਟੀਕਲ ਪਾਰਟੀਆਂ ਨੂੰ ਇਲੈਕਟੋਰਲ ਬੌਂਡ ਦਿੱਤੇ ਹੈ, ਤਾਂ ਜੋ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕਿਹੜੀ ਕੰਪਨੀ ਨੇ ਕਿੰਨੇ ਇਲੈਕਟੋਰਲ ਬੌਂਡ ਕਿਹੜੇ ਪਾਰਟੀ ਨੂੰ ਦਿੱਤੇ ਤੇ ਰਾਜਨੀਤਿਕ ਫਾਇਦਾ ਉਹਨਾਂ ਤੋਂ ਕੀ ਲਿਆ। ਸੋ ਅੱਜ ਅਸੀਂ ਧਰਨਾ ਲਾਉਣ ਆਏ ਸੀ। Modi ਸਾਹਬ ਨੇ ਦੇਸ਼ ਸਾਰਾ ਵੇਚਦਾ ਹਾਂ, ਤਿੰਨ ਚੀਜ਼ਾਂ ਮੁੱਲ ਲੈ ਲੀਆਂ ਪੱਕੇ ਤੌਰ ਤੇ, ED, CBI ਤੇ ਇਨਕਮ ਟੈਕਸ। ਹੁਣ ਜਿਸ ਨੂੰ ਵੀ ਡਰਾਉਣਾ ਧਮਕਾਉਣਾ ਹੁੰਦਾ ਹੈ, ਉਹਨੂੰ ਇਹਨਾਂ ਏਜੰਸੀਆਂ ਦਾ ਇਸਤੇਮਾਲ ਕਰਕੇ ਡਰਾਉਂਦੇ ਧਮਕਾਉਂਦੇ ਆ, ਕਈਆਂ ਨੂੰ ਆਪਦੇ ਨਾਲ ਸ਼ਾਮਲ ਕਰ ਲੈਂਦੇ ਆ। ਸੋ ਮੇਰੇ ਕਹਿਣ ਤੋਂ ਭਾਵ ਹੈ, ਇਹ ਨਹੀਂ ਚੱਲੇਗਾ। ਲੋਕਤੰਤਰ ਦੀ ਹੱਤਿਆ ਨਹੀਂ ਹੋਣ ਦਿਆਂਗੇ। ਅਸੀਂ ਲੜਾਂਗੇ, ਮਰਤੇ ਦਮ ਤੱਕ ਲੜਾਂਗੇ। ਗਾਂਧੀ ਜੀ ਦੀ ਸੋਚ ਤੇ, ਭਗਤ ਸਿੰਘ ਜੀ ਦੀ ਸੋਚ ਤੇ, ਸ਼ਹੀਦ ਆਜ਼ਮ ਊਧਮ ਸਿੰਘ ਦੀ ਸੋਚ ਤੇ ਅਸੀਂ ਲੜ ਕੇ ਮਰਾਂਗੇ, ਨਾ ਕਿ ਅਸੀਂ ਡਰ ਕੇ ਮਰਾਂਗੇ।